ਇਕ ਵੰਕਾਰ ਸਤਗੁਰ ਪ੍ਰਸਾਦ ਬਾਛ ਹੈ ਦਸਵੀਂ ਕਬੇ ਬਾਜ ਬੇਨਤੀ ਚੋ ਪਈ ਹਮਰੇ ਕਰੋ ਹਾ ਦੇ ਰਚਾ ਪੂਰਨ ਹੋ ਜਿਤ ਕੀ ਚਾ ਤਵ ਚਰਨ ਮੰਡੇ ਹਮਾਰਾ ਆਪਣਾ ਜਨ ਕਰੋ ਪ੍ਰਤੀਪਾਰਾ ਹਮਰੇ ਦੁਸ ਬੈ ਤੁਮ ਘਾਵੋ ਆਪ ਹਰ ਦਮ ਹੈ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਬੈ ਕਰਤਾਰਾ ਮੋਰ ਚਾਣ ਜਿ ਕਰਦਾ ਕਰਿਆ ਸਭੈਣ ਕੋ ਆਲ ਸੰਗਰੀਆ ਪੂਰਨ ਹੋਏ ਹਮਾਰੀ ਆਸਾ ਤੂਰ ਪਜਣ ਕੀ ਰਹੇ ਪਿਆਸਾ ਕਮਲ ਸ਼ਾਟ ਕੇ ਬਰਨਾ ਤਾਉ ਜੋਬਰ ਚਾਂਸ ਧੋਪੇ ਪਾਉ ਸੇਵਕ ਸਿੱਖ ਹਮਾਰੇ ਤਾਰੀਏ ਚੁਣ ਚੁਣ ਛਤਰ ਹਮਾਰੇ ਮਾਰੀਏ ਆਪ ਹਾਰ ਦਮ ਜੇ ਬਰੀਆਂ ਬਨ ਕਾ ਕਦਰ ਆਸਨੇ ਮਰੀਏ ਉਜ ਜੋ ਸਦਾ ਹਮਾਰੇ ਪਜਾ ਸ੍ਰੀ ਸੁਜੋ ਘਰੇ ਵਰਜਾ ਰਾਖ ਲੇਮ ਰੱਖਣ ਹਾਰੇ ਸਹਿਬ ਸੰਤ ਸਹਾਇ ਪਿਆਰੇ ਦੇਹਲ ਬਾਰੇ ਦਸਨ ਕੇ ਹੰਤਾਤ ਮਹਾ ਪ੍ਰਿਚਿਤਰ ਦਸਕੰਤਾ ਕਾਲ ਪੈ ਬ੍ਰਹਮਾ ਉਤਰਾ ਕਾਲ ਪੈ ਸੁਭਿਵ ਉਤਰਾ ਕਾਲ ਪੈ ਕਰਬਿਸ਼ਨ ਵਰ ਕਾ ਸਾਸਕ ਕਾਲ ਕਾ ਕੀਆ ਤਮਾ ਸਾ ਜਵਨ ਕਾਲ ਜੋਗੀ ਸਭ ਕੀਓ ਬੇਦਰਾ ਭ੍ਰਮਾ ਜੋਤੀਓ ਜਵਨ ਕਾਸ ਬਲੋਕ ਸਵਾਰਨ ਨਮਸਕਾਰ ਹੰਤਾਏ ਹ ਮਹਾਰਾ ਜਵਨ ਕਾਸ ਟਿਪ ਬਨਾਇਓ ਦੇਵ ਦਾਜ ਜਸਨੀ ਬਜਾਇਓ ਅਹ ਅੰਤੇ ਕੇਵ ਤਾਰਾ ਸੁਲ ਗੁਰੂ ਸਮਝਿਓ ਹਮਾਰਾ ਨਮਸਕਾਰ ਤਿ ਸ੍ਰੀ ਕੁਮਾਰੀ ਸਕਲ ਪ੍ਰਜਾ ਜਿਨੀ ਆਪ ਸਵਾਰੀ ਸਿਵਕਣ ਕੋ ਸਿਵ ਗੁਣ ਸੁਪਦੀਓ ਸਤਰੰਗੋਪਲ ਮੋਬਦ ਕੀਓ ਘਟ ਘਟ ਕੇ ਅੰਦਰ ਕੀ ਜਾਂਦ ਫੜੇ ਬਰੇ ਕੀ ਪੀਰ ਬਿਛਾਰ ਚਿੰਟੀ ਦੇ ਕੁੰਚ ਰੈ ਸੋਲਾ ਸਭ ਪਰ ਕਿਰਪਾ ਰਿਸ਼ਕਰ ਖੁਲਾ ਤਨ ਤਨੁ ਪਾਇ ਤੇ ਕਿਛੁ ਪਾਇ ਸਾਧਨ ਕੇ ਸੁਖਿ ਕੇ ਕੀ ਪੀਰਿ ਬਿਛਾਨੈ ਘਟ ਘਟ ਕੇ ਬਰਬਟਕੇ ਜਾਣੈ ਜਬ ਦ੍ਰਗ ਕਰਾ ਕਰ ਤਾਰਾ ਪ੍ਰਜਾ ਧਰਤ ਤਪੁ ਦੇਹੀ ਵਾਰਾ ਜਬ ਆਕਰਤ ਕਰਤ ਹੋ ਕਭ ਹੋ ਤੁਮ ਮੈ ਮਿਲਤ ਦੇ ਦਰਸਭਉ ਜੇ ਤੇ ਬਰਸੁਰ ਸਭ ਤਾਰੇ ਆਪੇ ਆਪਣੇ ਬੂਝਿ ਉਚਾਰੇ ਤੁਮ ਸਭ ਹੀ ਤੇਰਾ ਜਨਰਾਨਮ ਜਾਨਦ ਪੇਦ ਪੇਦ ਰੇ ਆਲਮ ਨਿਰੰਕਾਰ ਨਿਰਮਕਾਰ ਨਿਰਲੰਬੇ ਆਦਿ ਨਿੰਦਨਾ ਦੇਵ ਸਭ ਕਾ ਮੁਰੂ ਚਾਰ ਦੇ ਪੈ ਦਾ ਜਾ ਕੋ ਪੇਮ ਨਾ ਭਾਵਦ ਵੇਦਾ ਤਾਕੋ ਗਰ ਪਾ ਹਰ ਨਮਾਨਤ ਮਹਾ ਮੁਰਕ ਚ ਭੇਦ ਨਾ ਜਾਣਦ ਮਹਾਦੇਵ ਕੋ ਕਹਿ ਅਰ ਸਦਾ ਸੁਨਰੰਕਾਰ ਕਾ ਛੀਨਿਤ ਨਹਿ ਪਿਵੇ ਆਪ ਹੀ ਆਪਣੀ ਬੁਧ ਹੈ ਜੀਤੀ ਵਰਨਤ ਭਿੰਨ ਭਿੰਨ ਤੁਸੀਂ ਦੇਤੀ ਤੁਮਰਾ ਲਖਣ ਜਾਏ ਪਸਾਰ ਕਹਿ ਵਸ ਜਾ ਪ੍ਰਥਮ ਸੰਸਾਰ

ਪੁਰਖੀ ਨੰਬਾ ਉਪਰ ਇਤਿਹਾਰ ਤਨ ਕਾ ਤੁਮ ਸਗੜ ਸਬਟਾਰੇ ਜੋ ਕਲ ਕੋਈ ਕ ਭਾਰਦੇ ਹੈ ਤਾਂ ਕੇ ਕਾਜ ਨਟਨਾ ਹੈ ਰਚਾ ਹੋਏ ਤੈ ਸਬ ਕਾਲਾ ਦੂਸਰ ਇਸ ਤਰੈ ਤਤ ਕਾਲਾ ਕਿਰਪਾ ਰ ਸੰਜਾਇ ਨ ਰਹੋ ਤਾਂ ਕੇ ਤਾਪ ਤਨ ਕ ਮੋਹਰ ਹੋ ਰ ਦਿਸਿਦ ਘਰਮੋ ਸੁਭ ਹੋਏ ਦਿਸ ਸਾਸ ਧਕੇ ਨਾ ਕੋਈ ਇੱਕ ਬਾਰ ਜਨ ਤ ਮੈਂ ਸੰਬਾਰਾ ਕਾਲ ਵਾਸਤੇ ਤਾਏ ਬਾਰਾ ਜਿੰਨਰ ਨਾਮ ਤਿਹਾਰੋ ਕਹਾ ਦਾ ਰ ਦਿਸ ਸੁਧੋ ਭਤੇ ਰਹਾ ਖੜਗ ਕੇ ਤੇਮੈ ਸ਼ਰਨ ਤੇ ਹਾਰੀ ਆਪ ਹਾਰ ਦਲੇ ਹੋ ਬਾਰੀ ਸਰਬ ਠੋਰ ਮੋ ਸਹਾਈ ਦਿਸ ਦੋਗਤ ਲਹੂ ਬਚਾਈ ਖੜਗ ਕੇ ਤੇਮੈ ਸ਼ਰਨ ਤੇ ਹਾਰੀ ਆਪ ਹਾਰ ਦਲੇ ਹੋ ਬਾਰੀ ਸਰਬ ਠੋਰ ਮੋ ਸਹਾਈ ਦਿਸ ਦੋਗਤ ਲਹੂ ਬਚਾਈ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ